ਮਹਿਫਲ ਦੇ ਵਿੱਚ ਆਪ ਸਭ ਦਾ ਸਵਾਗਤ ਹੈ ਤੇ ਮੈਂ ਤੁਹਾਡਾ ਦੋਸਤ ਜਸਕਰਨ। ਆਪਾਂ ਪੰਜਾਬੀ ਦੇ ਬਹੁਤ ਹੀ ਮਸ਼ਹੂਰ ਨਾਵਲਕਾਰ ਨਾਨਕ ਸਿੰਘ ਹੋਰਾਂ ਦਾ ਇੱਕ ਬਹੁਤ ਹੀ ਪ੍ਰਸਿੱਧ ਨਾਵਲ ਪਵਿੱਤਰ ਪਾਪੀ ਤੁਹਾਡੇ ਨਾਲ ਲੈ ਕੇ ਹਾਜ਼ਰ ਹੁੰਦੇ ਹਾਂ, ਜਿਸ ਦੀਆਂ ਦੋ ਕਿਸ਼ਤਾਂ ਆਪਾਂ ਪਹਿਲਾਂ ਆਪਣੇ ਚੈਨਲ ਤੇ ਅਪਲੋਡ ਕਰ ਚੁੱਕੇ ਹਾਂ, ਜਿਨ੍ਹਾਂ ਨੂੰ ਤੁਸੀਂ ਸੁਣ ਸਕਦੇ ਹੋ। ਆਪਾਂ ਦੂਜੀ ਕਿਸ਼ਤ ਦੇ ਵਿੱਚ ਸੁਣਿਆ ਸੀ ਕਿ ਪੰਨਾ ਲਾਲ ਜਿਸ ਸੇਠ ਦੀ ਦੁਕਾਨ ਤੇ ਕੰਮ ਕਰਦਾ ਹੈ, ਉਹ ਬਹੁਤ ਹੀ ਸੂਮ ਕਿਸਮ ਦਾ ਹੈ ਅਤੇ ਉਸ ਵੱਲੋਂ ਪੰਨਾ ਲਾਲ ਨੂੰ ਦਿੱਤੀ ਜਾਂਦੀ ਮਹੀਨੇ ਦੀ ਤਨਖਾਹ ਵੀ ਮੁਫਤ ਹੀ ਜਾਪਦੀ ਹੈ ਤੇ ਉਹ ਪੰਨਾ ਲਾਲ ਦੀ ਥਾਂ ਕਿਸੇ ਅਜਿਹੇ ਵਿਅਕਤੀ ਦੀ ਭਾਲ ਵਿੱਚ ਹੈ ਜੋ ਕਲਰਕੀ ਅਤੇ ਘੜੀ ਸਾਜੀ ਦੋਵੇਂ ਕੰਮ ਕਰੇ। ਇਸ ਦੇ ਨਾਲ ਹੀ ਸ਼ੁਰੂ ਹੁੰਦਾ ਹੈ ਕਾਂਡ 3। ਸਾਰੀ ਰਾਤ ਪੰਨਾ ਲਾਲ ਨੇ ਅੱਖਾਂ ਵਿੱਚ ਬਿਤਾਈ। ਇਸ ਰਾਤ ਵਾਂਗ ਉਸ ਦੀ ਜ਼ਿੰਦਗੀ ਵੀ ਹਨੇਰੀ ਤੇ ਹਰ ਪਾਸਿਓਂ ਡਰਾਉਣੀ ਸੀ। ਚਿੱਠੀ ਦਾ ਇੱਕ ਇੱਕ ਵਾਕ ਜਿਵੇਂ ਉਸ ਲਈ ਮੌਤ ਦਾ ਵੱਖੋ ਵੱਖਰਾ ਪਰਛਾਵਾਂ ਸੀ। ਉਸ ਨੂੰ ਆਪਣਾ ਦਿਲ ਘਟਦਾ ਘਟਦਾ ਮਾਲੂਮ ਹੁੰਦਾ ਸੀ। ਪਾਸੇ ਪਰਤਦਾ ਹੋਇਆ ਉਹ ਨਾਲੋਂ ਨਾਲ ਉਸ ਚਿੱਠੀ ਦੀਆਂ ਸਤਰਾਂ ਨੂੰ ਦਿਲ ਵਿੱਚ ਦੁਹਰਾਈ ਜਾਂਦਾ ਸੀ। ਸਾਡਾ ਲੜਕਾ ਹਲੇ ਵਿਆਹ ਕਰਾਉਣ ਲਈ ਰਜ਼ਾਮੰਦ ਨਹੀਂ। ਜੇ ਤੁਹਾਨੂੰ ਬਹੁਤੀ ਜਲਦੀ ਹੈ ਤਾਂ ਲੜਕੀ ਦਾ ਸਾਕ ਕਿਤੇ ਹੋਰ ਕਰ ਦਿਓ। ਉਹ ਸੋਚਦਾ, ਜੇ ਭਲਾ ਲੜਕਾ ਹਲੇ ਵਿਆਹ ਨਹੀਂ ਕਰਾਉਣਾ ਚਾਹੁੰਦਾ ਤਾਂ ਇਹ ਮਾਮੂਲੀ ਗੱਲ ਸੀ। ਸਾਡੀ ਕੁੜੀ ਕਿਹੜੀ ਬੁੱਢ ਵਰੇਸ ਹੋ ਗਈ ਹੈ, ਅਸੀਂ ਹੋਰ ਵਰ੍ਹਾ ਦੋ ਵਰ੍ਹਾ ਉਡੀਕ ਕਰ ਸਕਦੇ ਸਾਂ। ਪਰ ਉਹਨਾਂ ਦਾ ਇਹ ਲਿਖਣਾ ਕਿ ਤੁਹਾਨੂੰ ਜਲਦੀ ਹੈ ਤਾਂ ਇਸ ਦਾ ਮਤਲਬ ਸਾਫ਼ ਹੈ ਕਿ ਸਾਕ ਲੈਣੋਂ ਇਨਕਾਰੀ ਹਨ। ਕੀ ਇਸ ਲਈ ਕਿ ਮੈਂ ਹੁਣ ਉਹਨਾਂ ਦੀ ਬਰਾਬਰੀ ਦਾ ਨਹੀਂ ਰਿਹਾ? ਜੇ ਪਹਿਲੀ ਹਾਲਤ ਵਿੱਚ ਹੁੰਦਾ ਤਾਂ ਕੀ ਉਹ ਇਸ ਤਰ੍ਹਾਂ ਦਾ ਖਤ ਲਿਖਦੇ? ਫਿਰ ਹੁਣ ਕੀ ਕੀਤਾ ਜਾਵੇ? ਜਿਉਂ ਹੀ ਲੋਕਾਂ ਨੂੰ ਪਤਾ ਲੱਗੇਗਾ ਮੇਰੀ ਲੜਕੀ ਦਾ ਸਾਕ ਟੁੱਟ ਗਿਆ ਹੈ, ਕਿਤੇ ਖਲੋਣ ਜੋਗਾ, ਕਿਸੇ ਦੇ ਸਾਹਮਣੇ ਮੂੰਹ ਦੇਣ ਜੋਗਾ ਨਹੀਂ ਰਹਾਂਗਾ। ਉਧਰ ਕਰਜ਼ੇ ਦੀ ਪੰਡ ਦਿਨੋਂ ਦਿਨ ਭਾਰੀ ਹੁੰਦੀ ਜਾ ਰਹੀ ਹੈ। ਰੱਬ ਨਾ ਕਰੇ ਜੇ ਮਾਇਆ ਨੂੰ ਕਿਸੇ ਤਰ੍ਹਾਂ ਪਤਾ ਲੱਗ ਜਾਵੇ ਕਿ ਅਸੀਂ 2,500-3 ਹਜ਼ਾਰ ਦੇ ਕਰਜ਼ਾਈ ਹਾਂ, ਤਾਂ ਉਸ ਦਾ ਕੀ ਹਾਲ ਹੋਵੇਗਾ? ਫਿਰ ਇੱਕ ਤੋਂ ਬਾਅਦ ਦੂਜੀ ਲੜਕੀ ਤਿਆਰ ਖੜ੍ਹੀ ਹੈ, 2 ਵਰ੍ਹਿਆਂ ਨੂੰ ਸਿਰ ਤੇ ਚੜ੍ਹ ਜਾਏਗੀ। ਆਖਰ ਕੀ ਬਣੇਗਾ? ਕਿਸ ਤਰ੍ਹਾਂ ਬੇੜਾ ਬੰਨੇ ਲੱਗੇਗਾ? ਵੱਡੇ ਵੇਲੇ ਜਦ ਪੰਨਾ ਲਾਲ ਉੱਠਿਆ ਤਾਂ ਉਸ ਨੂੰ ਜਾਪਦਾ ਸੀ ਜਿਵੇਂ ਉਸ ਵਿੱਚ ਮੰਜੇ ਤੋਂ ਉੱਠਣ ਜੋਗਾ ਸਾਹ ਸੱਤ ਬਾਕੀ ਨਹੀਂ। ਉਸ ਲਈ ਸਾਰੀ ਦੁਨੀਆ ਨਿਰਾ ਹਨੇਰਾ ਹੀ ਹਨੇਰਾ ਸੀ। ਅੱਖਾਂ ਬੰਦ ਕਰਦਾ ਤਾਂ ਵੀ ਹਨੇਰਾ, ਖੋਲ੍ਹਦਾ ਤਾਂ ਵੀ ਹਨੇਰਾ। ਘਰ ਦੀਆਂ ਕੰਧਾਂ ਜਿਵੇਂ ਮੂੰਹ ਪਾੜ ਉਸ ਨੂੰ ਨਿਗਲਣ ਲਈ ਉਲਰਦੀਆਂ ਆ ਰਹੀਆਂ ਸਨ। ਇੱਕ ਵਾਰੀ ਉਸ ਨੂੰ ਖਿਆਲ ਆਇਆ, ਕਿਉਂ ਨਾ ਘਰ-ਬਾਰ ਛੱਡ ਕੇ ਕਿਸੇ ਪਾਸੇ ਨਿਕਲ ਜਾਵਾਂ। ਨਾ ਹੋਵੇਗਾ ਬਾਂਸ, ਨਾ ਵੱਜੇਗੀ ਬਾਂਸਰੀ। ਪਰ ਜਿਉਂ ਹੀ ਚੌਂ ਨੰਨ੍ਹੀਆਂ ਜਿੰਦਾਂ ਤੇ ਮਾਸੂਮ ਸਾਥਣ ਦਾ ਖਿਆਲ ਆਉਂਦਾ, ਉਸ ਨੂੰ ਆਪਣੇ ਆਪ ਤੋਂ ਨਫ਼ਰਤ ਹੋਣ ਲੱਗ ਪੈਂਦੀ। ਕੀ ਇਹਨਾਂ ਜੀਆਂ ਨੂੰ ਮੈਂ ਇਸੇ ਲਈ ਦੁਨੀਆ ਵਿੱਚ ਲਿਆਂਦਾ ਸੀ? ਕੀ ਮਾਇਆ ਨੂੰ ਉਸ ਦੇ ਮਾਪਿਆਂ ਨੇ ਇਸੇ ਲਈ ਮੇਰੇ ਲੜ ਲਾਇਆ ਸੀ? ਨਹੀਂ ਨਹੀਂ, ਇਹ ਜ਼ੁਲਮ ਹੈ, ਪਾਪ ਹੈ, ਵਿਸ਼ਵਾਸਘਾਤ ਹੈ। ਫਿਰ ਇਸੇ ਵੇਲੇ ਹੱਥ ਵਿੱਚ ਮਸਾਲੇ ਦੀ ਲੰਮੀ ਕੰਘੀ ਫੜੀ ਆਪਣੇ ਕੇਸਾਂ ਵਿੱਚ ਫੇਰਦੀ ਹੋਈ ਵੀਣਾ ਉਸ ਦੇ ਸਾਹਮਣੇ ਆ ਕੇ ਬੋਲੀ, "ਪਾਪਾ ਜੀ, "ਤੁਸਾਂ ਉੱਠਣਾ ਨਹੀਂ ਅੱਜ? ਵੇਖੋ ਤੇ ਸਹੀ, ਬਾਹਰ ਕੇਡੀਆਂ ਧੁੱਪਾਂ ਚੜ੍ਹੀਆਂ ਹੋਈਆਂ ਨੇ।" ਪੰਨਾ ਲਾਲ ਨੇ ਅਰਮਾਨ ਭਰੀ ਨਜ਼ਰ ਨਾਲ ਕੁਦਰਤ ਦੇ ਇਸ ਮਾਸੂਮ ਜਿਹੇ ਖਿਡੌਣੇ ਵੱਲ ਤੱਕਿਆ ਤੇ ਫਿਰ ਸੋਚਣ ਲੱਗਾ, ਕਿਹਾ ਚੰਗਾ ਹੁੰਦਾ ਜੇ ਮੈਂ ਕਿਆਮਤ ਤੱਕ ਨਾ ਉੱਠਦਾ। ਤੇ ਉਹ ਉੱਠ ਕੇ ਕੋਠੇ ਤੇ ਚਲਾ ਗਿਆ। ਇੱਧਰ ਵੀਨਾ ਨੂੰ ਉਸ ਚਿੱਠੀ ਦਾ ਖਿਆਲ ਆ ਗਿਆ। ਉਹ ਇੱਕ ਵਾਰ ਸਹਿਮੀ ਹੋਈ ਹਰਨੀ ਵਾਂਗ ਇੱਧਰ-ਉੱਧਰ ਤੱਕੀ ਤੇ ਝਟਪਟ ਉਸ ਦਾ ਗੋਰਾ ਸੁਬਕ ਹੱਥ ਕੰਬਦਾ-ਕੰਬਦਾ ਟੰਗੇ ਹੋਏ ਕੋਟ ਦੀ ਜੇਬ ਤੱਕ ਅੱਪੜਿਆ। ਚਿੱਠੀ ਕੱਢਣ ਤੋੜੀ ਉਸ ਨੇ ਇੱਕ ਦੋ ਵਾਰੀ ਬੂਹੇ ਵੱਲ ਝਾਕਿਆ ਤੇ ਫਿਰ ਕਾਹਲੀ-ਕਾਹਲੀ ਚਿੱਠੀ ਦੀਆਂ ਸਤਰਾਂ ਤੇ ਨਜ਼ਰ ਫੇਰਨ ਲੱਗੀ। ਪੜ੍ਹਦਿਆਂ-ਪੜ੍ਹਦਿਆਂ ਉਸ ਦਾ ਰੰਗ ਫੱਕ ਹੋ ਗਿਆ। ਉਸ ਦੀਆਂ ਚਮਕਦੀਆਂ ਅੱਖਾਂ ਇੱਕ ਵਾਰੀ ਲੰਮੀਆਂ ਝਿੰਮਣੀਆਂ ਦੀ ਛਾਂ ਹੇਠ ਫਰਕੀਆਂ ਤੇ ਫਿਰ ਟਿਕ ਗਈਆਂ। ਉਸ ਨੇ ਛੇਤੀ ਨਾਲ ਕਾਰਡ ਨੂੰ ਮੁੜ ਕੋਟ ਦੀ ਜੇਬ ਵਿੱਚ ਪਾ ਦਿੱਤਾ ਤੇ ਕਮਰਿਓਂ ਬਾਹਰ ਨਿਕਲ ਗਈ। ਮੂੰਹ ਹੱਥ ਧੋ ਕੇ ਜਦ ਪੰਨਾ ਲਾਲ ਕੰਮ ਤੇ ਜਾਣ ਲਈ ਤਿਆਰ ਹੋਇਆ ਤਾਂ ਮਾਇਆ ਨੇ ਉਸ ਨੂੰ ਰੋਕ ਕੇ ਪੁੱਛਿਆ, "ਫਿਰ ਕੀ ਸੋਚਿਆ ਜੇ?" ਪੰਨਾ ਲਾਲ ਨੇ ਉੱਤਰ ਵਿੱਚ ਕੁਝ ਕਹਿਣ ਦੀ ਥਾਂ ਜ਼ਬਾਨ ਖੋਲ੍ਹਣੀ ਚਾਹੀ, ਪਰ ਕੋਸ਼ਿਸ਼ ਕਰਨ ਤੇ ਵੀ ਉਹ ਨਾ ਬੋਲ ਸਕਿਆ। ਪ੍ਰਸ਼ਨ ਹੀ ਇਹੋ ਜਿਹਾ ਸੀ ਜਿਸ ਦਾ ਉਸ ਕੋਲ ਉੱਤਰ ਨਹੀਂ ਸੀ। ਪਤੀ ਨੂੰ ਚੁੱਪ ਵੇਖ ਕੇ ਮਾਇਆ ਘਾਬਰ ਗਈ। ਘਬਰਾਈ ਹੋਈ ਤਾਂ ਉਹ ਰਾਤ ਦੀ ਹੀ ਸੀ, ਪਰ ਪੰਨਾ ਲਾਲ ਦੀ ਇਸ ਬੇਉੱਤਰ ਤੱਕਣੀ ਨੇ ਜਿਵੇਂ ਮਾਇਆ ਦੀ ਰੂਹ ਨੂੰ ਇੱਕ ਭਾਰੀ ਪੱਥਰ ਹੇਠ ਦੇ ਕੇ ਚਿੱਥ ਸੁੱਟਿਆ। ਇਹ ਜਾਣਦੀ ਹੋਈ ਵੀ ਕਿ ਉਸ ਦੇ ਪ੍ਰਸ਼ਨ ਦਾ ਉੱਤਰ ਨਾ ਪੰਨਾ ਲਾਲ ਕੋਲ ਹੈ, ਨਾ ਹੀ ਇਸ ਦੁਨੀਆ ਦੇ ਤਖਤੇ ਉੱਤੇ ਕਿਸੇ ਹੋਰ ਕੋਲ, ਉਸ ਨੇ ਆਪਣੇ ਪ੍ਰਸ਼ਨ ਨੂੰ ਦੁਹਰਾਉਂਦਿਆਂ ਪੁੱਛਿਆ, "ਇਸ ਤਰ੍ਹਾਂ ਢਿੱਗੀ ਢਾਹਿਆਂ ਤੇ ਕੁਝ ਨਹੀਂ ਬਣਨਾ, ਕੋਈ ਨਾ ਕੋਈ ਰਾਹ ਕੱਢਣਾ ਹੀ ਪਏਗਾ।" ਮਾਇਆ ਦੇ ਇਹ ਵਾਕ ਕੁਝ ਇਸ ਤਰ੍ਹਾਂ ਦੇ ਦ੍ਰਿੜ ਸਨ ਜਿਵੇਂ ਉਹ ਆਪ ਕਿਸੇ ਨਤੀਜੇ ਤੇ ਪਹੁੰਚ ਗਈ ਹੋਵੇ। "ਮੈਂ ਕੀ ਦੱਸਾਂ?" ਪੰਨਾ ਲਾਲ ਪਾਸੋਂ ਇਸ ਤੋਂ ਵੱਧ ਨਾ ਬੋਲਿਆ ਗਿਆ। "ਤੁਸੀਂ ਮੇਰੀ ਸਲਾਹ ਏ ਇਉਂ ਕਰੋ," ਮਾਇਆ ਨੇ ਬੜੇ ਠਰਮੇ ਵਿੱਚ ਕਹਿਣਾ ਸ਼ੁਰੂ ਕੀਤਾ, "ਜਿਹੜਾ ਜਰਾ ਮਾਸਾ ਗਹਿਣਾ ਮੇਰੇ ਕੋਲ ਹੈ, ਇਸ ਨੂੰ ਵੇਚ ਸੁੱਟੋ। 300-400 ਤੇ ਵੱਟੇ ਹੀ ਜਾਏਗਾ। ਤੇ ਬਾਕੀ ਕੁਝ ਸਰਦਾਰ ਨੂੰ ਆਖ ਕੇ ਵੇਖੋ, ਜੇ 200-400 ਦੀ ਮਦਦ ਕਰ ਦੇਵੇ। ਉਹ ਜਾਣੇ, ਅਸੀਂ ਔਖ ਕਰਕੇ 20 ਵਿੱਚ ਗੁਜ਼ਾਰਾ ਕਰ ਲਵਾਂਗੇ। 15 ਰੁਪਈਏ ਮਹੀਨਾ ਤਨਖਾਹ ਵਿੱਚੋਂ ਕਟਾਈ ਜਾਣਾ। ਜੇ ਇੰਨਾ ਕੁ ਹੋ ਜਾਵੇ, ਫਿਰ ਖੌਰੇ ਰੁੜ੍ਹ ਜਾਣੇ ਦੇ ਮੰਨ ਹੀ ਜਾਣ। ਸੂਲ ਤੇ ਉਹਨਾਂ ਨੂੰ ਇਸੇ ਗੱਲ ਦਾ ਉੱਠਦਾ ਵੇ ਨਾ ਵੀ ਇਹ ਭੁੱਖੇ ਹੋ ਗਏ ਨੇ, ਖਬਰੇ ਦਾਜ ਵਿੱਚ ਕੁਝ ਦੇਣਗੇ ਕਿ ਨਾ।" ਉਪਰੋਕਤ ਵਾਕ ਉਸੇ ਮਾਇਆ ਦੇ ਸਨ ਜਿਹੜੀ ਰਾਤੀਂ ਕਹਿੰਦੀ ਸੀ, "ਮੁੰਡਿਆਂ ਦਾ ਕਾਹਲ ਹੈ, ਇੱਕ ਦਰ ਬੱਧਾ 100 ਦਰ ਖੁੱਲ੍ਹੇ।" ਪਰ ਇਸ ਵੇਲੇ ਉਹ ਉਹਨਾਂ ਹੀ ਕੁੜਮਾਂ ਨੂੰ ਕਿਸੇ ਤਰ੍ਹਾਂ ਵਰਚਾਉਣ ਲਈ ਸਭ ਕੁਝ ਕਰ ਗੁਜ਼ਰਨ ਨੂੰ ਤਿਆਰ ਸੀ। ਪੰਨਾ ਲਾਲ ਨੂੰ ਮਾਇਆ ਦੀ ਇਹ ਤਜਵੀਜ਼ ਕੁਝ ਜਚ ਗਈ। ਉਸ ਨੂੰ ਆਪਣੇ ਨਿਰਾਸ਼ ਜੀਵਨ ਵਿੱਚ ਆਸ ਦਾ ਇੱਕ ਨਿੱਕਾ ਜਿਹਾ ਟਿਮਕਣਾ ਦਿਸਿਆ ਤੇ ਬੋਲਿਆ, "ਜੇ ਫੇਰ ਵੀ ਨਾ ਮੰਨੇ ਤਾਂ?" "ਕਿਉਂ ਨਹੀਂ ਮੰਨਣਗੇ?" ਮਾਇਆ ਨੇ ਪੂਰੇ ਦਹੀਏ ਵਿੱਚ ਕਿਹਾ। "ਮੈਂ ਜਾ ਕੇ ਮਨਾ ਲਵਾਂਗੀ, ਤੁਸੀਂ ਕੁਝ ਕਰੋ ਤੇ ਸਹੀ।" "ਤੇ ਜੇ ਸਰਦਾਰ ਨੇ ਸੁੱਕਾ ਜਵਾਬ ਦੇ ਦਿੱਤਾ?"
ਪੰਨਾ ਲਾਲ ਨੇ ਢਹਿੰਦੇ ਦਿਲ ਚੋਂ ਕਿਹਾ। "ਤੁਸੀਂ ਕੋਸ਼ਿਸ਼ ਤੇ ਕਰੋ।" ਮਾਇਆ ਨੇ ਰੋਹ ਵਿੱਚ ਕਿਹਾ, "ਪਹਿਲਾਂ ਹੀ ਨੰਨਾ ਪਾ ਦਿੰਦੇ ਹੋ ਹਰ ਗੱਲ ਵਿੱਚ।" ਜਵਾਬ ਕਿਉਂ ਦੇਵੇਗਾ? 5 ਵਰ੍ਹੇ ਨੌਕਰੀ ਕੀਤੀ ਹੈ, ਕਦੀ ਇੱਕ ਪੈਸੇ ਦੀ ਖਨਾਮੀ ਨਹੀਂ ਹੋਈ ਸਾਡੇ ਕੋਲ। ਜਿਸ ਨਾਲ ਦੋ ਘੜੀਆਂ ਰਲ ਕੇ ਰਾਹ ਪਈਏ, ਉਹ ਵੀ ਰਾਹ ਭਾਲਦਾ ਹੈ। ਫਿਰ ਧੀਆਂ ਧਿਆਣੀਆਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਨੇ। ਜ਼ਰਾ ਮਿੰਨਤ ਖੁਸ਼ਾਮਦ ਕਰ ਦੇਣੀ, ਕਿਹੜੀ ਗੱਲ ਏ? ਜੇ ਤੁਹਾਡੇ ਆਖੇ ਨਾ ਮੰਨੇਗਾ ਤਾਂ ਮੈਂ ਆਪ ਸਰਦਾਰਨੀ ਦੇ ਘਰ ਚਲੀ ਜਾਵਾਂਗੀ। ਪੰਨਾ ਲਾਲ ਦੇ ਦਿਲ ਨੂੰ ਕੁਝ ਧੀਰਜ ਹੋਇਆ ਤੇ ਕੁਝ ਹੌਸਲਾ ਵੀ। ਉਸ ਦੇ ਕਦਮਾਂ ਵਿੱਚ ਜ਼ਰਾ ਕੁ ਰਵਾਨੀ ਆ ਗਈ। ਸਾਰੇ ਰਾਹ ਉਹ ਇਹਨਾਂ ਹੀ ਗੋਤਿਆਂ ਵਿੱਚ ਡੁੱਬਦਾ ਤੁਰਿਆ ਗਿਆ। ਕਦੀ ਤਾਂ ਉਸ ਨੂੰ ਖਿਆਲ ਆਉਂਦਾ, ਸਰਦਾਰ ਹੋਰੀਂ ਜ਼ਰੂਰ ਮੇਰੀ ਮਦਦ ਕਰਨਗੇ ਜਦੋਂ ਮੈਂ ਉਹਨਾਂ ਨੂੰ ਆਪਣੀ ਹਾਲਤ ਦੱਸਾਂਗਾ। ਉਹ ਆਪ ਵੀ ਤਾਂ ਬਾਲ ਬੱਚੇ ਵਾਲੇ ਨੇ, ਜ਼ਰੂਰ ਮੇਰੇ ਦੁੱਖ ਨੂੰ ਮਹਿਸੂਸ ਕਰਨਗੇ। ਪਰ ਕਦੀ ਫੇਰ ਉਸ ਦੇ ਖਿਆਲਾਂ ਦਾ ਰੁੱਖ ਦੂਜੇ ਪਾਸੇ ਪਲਟ ਜਾਂਦਾ। ਜਿਸ ਕੰਜੂਸ ਦੀ ਕੌਡੀ ਕੌਡੀ ਵਿੱਚ ਜਾਨ ਹੈ, ਰੋਜ਼ 10 ਘੰਟੇ ਖੜ੍ਹੇ ਪੈਰੀਂ ਕੰਮ ਕਰਵਾਉਣ ਤੇ ਵੀ ਜਿਸ ਨੂੰ 35 ਰੁਪਏ ਭਾਰੂ ਜਾਪਦੇ ਨੇ, ਕਦੋਂ ਲੱਗਾ ਹੈ ਮੈਨੂੰ ਸੈਂਕੜੇ ਰੁਪਏ ਕੱਢ ਕੇ ਦੇਣ। ਇਸੇ ਤਰ੍ਹਾਂ ਕਦੇ ਢਾਉਂਦਾ, ਕਦੇ ਉਸਾਰਦਾ ਪੰਨਾ ਲਾਲ ਦੁਕਾਨ ਦੇ ਨੇੜੇ ਜਾ ਪੁੱਜਾ। ਉਸ ਦਾ ਦਿਲ ਜ਼ੋਰ-ਜ਼ੋਰ ਦੀ ਧੜਕ ਰਿਹਾ ਸੀ। ਜਿੰਨੇ ਕਦਮ ਉਹ ਪੁੱਟਦਾ, ਓਨੀ ਵਾਰੀ ਜਿਵੇਂ ਤਬਲੇ ਦੇ ਤਾਲ ਨਾਲ ਨਾਚਦੇ ਪੈਰ ਉੱਠਦੇ ਹਨ। ਉਸ ਦਾ ਦਿਲ ਕਹੀ ਜਾਂਦਾ, ਜੇ ਉਸ ਨੇ ਨਾਂਹ ਕਰ ਦਿੱਤੀ, ਜੇ ਉਸ ਨੇ, ਜੇ, ਜੇ। ਦੁਕਾਨ ਆ ਗਈ। ਸਰਦਾਰ ਅਤਰ ਸਿੰਘ ਆਪਣੇ ਗਾਊਦਮ ਤਕੀਏ ਦਾ ਢਾਸਣਾ ਲਾਈ ਬੈਠਾ ਸੀ ਤੇ ਉਸ ਤੋਂ ਜਰਾ ਹਟਵੇਂ ਥਾਂ ਵੱਡੇ ਸ਼ੋਕੇਸ ਦੇ ਲਾਗੇ ਇੱਕ ਮੜੂਆ ਜਿਹਾ ਪਰ ਸੋਹਣੇ ਨਕਸ਼ਾਂ ਨੈਣਾਂ ਵਾਲਾ 20-22 ਵਰ੍ਹਿਆਂ ਦਾ ਗੱਭਰੂ ਗੋਡੇ ਦਿਲ ਨਾਲ ਲਾਈ ਪੈਰਾਂ ਭਾਰ ਬੈਠਾ ਸੀ, ਜਿਸ ਦੇ ਕੱਪੜੇ ਮੈਲੇ ਕੁਚੈਲੇ ਤੇ ਸਰੀਰ ਰੁਲਿਆ ਖੁਲਿਆ ਸੀ। ਕੱਲ੍ਹ ਦੀਆਂ ਕੁਝ ਚਿੱਠੀਆਂ ਦੇ ਉੱਤਰ ਦੇਣ ਵਾਲੇ ਸਨ, ਜਿਹੜੇ ਪੰਨਾ ਲਾਲ ਮੁਕਾ ਨਹੀਂ ਸੀ ਸਕਿਆ। ਉੱਪਰੋਂ ਸਰਦਾਰਨੀ ਦਾ ਸੁਨੇਹਾ ਆ ਗਿਆ ਸੀ ਕਿ ਉਸ ਦੀ ਮੁੰਨੀ ਨੂੰ ਖਸਰਾ ਨਿਕਲਿਆ ਹੋਇਆ ਹੈ, ਜਿਸ ਨੂੰ ਡਾਕਟਰ ਪਾਸ ਲੈ ਕੇ ਜਾਣਾ ਹੈ, ਜਿਸ ਕਰਕੇ ਪੰਨਾ ਲਾਲ ਨੂੰ ਕੰਮ ਅਧੂਰਾ ਹੀ ਛੱਡਣਾ ਪਿਆ ਸੀ। ਸਰਦਾਰ ਹੋਰਾਂ ਨੂੰ ਸਤਿ ਸ੍ਰੀ ਅਕਾਲ ਬੁਲਾਉਣ ਤੋਂ ਬਾਅਦ ਪੰਨਾ ਲਾਲ ਦੁਕਾਨ ਦੇ ਪਿਛਲੇ ਹਿੱਸੇ ਵਿੱਚ, ਜਿੱਥੇ ਉਸ ਦੀ ਮੇਜ਼ ਸੀ, ਜਾਣ ਲੱਗਾ, ਤਾਂ ਜੋ ਕੱਲ੍ਹ ਵਾਲੀਆਂ ਚਿੱਠੀਆਂ ਪਹਿਲੀ ਡਾਕ ਵਿੱਚ ਭੇਜ ਸਕੇ, ਕਿ ਸਰਦਾਰ ਹੋਰਾਂ ਆਵਾਜ਼ ਦਿੱਤੀ, "ਪੰਨਾ ਲਾਲ, ਉਰੇ ਆਵੀਂ ਜਰਾ।" ਉਸ ਨੂੰ ਆਪਣੇ ਲਾਗੇ ਬਿਠਾਲ ਕੇ ਅਤਰ ਸਿੰਘ ਨੇ ਕਿਹਾ, "ਅੱਜ ਦੀ ਤਰੀਕ ਤੱਕ ਤੇਰੀ ਕਿਤਨੀ ਤਨਖਾਹ ਬਣਦੀ ਹੈ? ਹਿਸਾਬ ਕਰਕੇ ਦੱਸ ਖਾਂ ਜਰਾ।" ਇਸ ਅਜੀਬ ਪ੍ਰਸ਼ਨ ਨੂੰ ਸੁਣ ਕੇ ਪੰਨਾ ਲਾਲ ਹੱਕਾ ਬੱਕਾ ਰਹਿ ਗਿਆ। ਇਸ ਦਾ ਮਤਲਬ ਪੁੱਛਣ ਲਈ ਉਹ ਜ਼ੁਬਾਨ ਨੂੰ ਹਰਕਤ ਦੇਣ ਹੀ ਲੱਗਾ ਸੀ ਕਿ ਇਸ ਤੋਂ ਪਹਿਲਾਂ ਹੀ ਸਰਦਾਰ ਹੋਰੀਂ ਬੋਲੇ, "ਮੈਂ ਤੈਨੂੰ ਕਈ ਵਾਰੀ ਕਹਿ ਨਹੀਂ ਸਾਂ ਚੁੱਕਾ ਕਿ ਤੂੰ ਘੜੀ ਸਾਜ਼ੀ ਦਾ ਥੋੜ੍ਹਾ ਬਹੁਤ ਕੰਮ ਜ਼ਰੂਰ ਸਿੱਖ ਲੈ? ਜੇ ਸਿੱਖ ਲੈਂਦੋ ਤਾਂ ਅੱਜ ਮੈਨੂੰ ਹੋਰ ਕੋਈ ਆਦਮੀ ਦਾ ਇੰਤਜ਼ਾਮ ਕਰਨਾ ਪੈਂਦਾ? ਇਹ ਆਦਮੀ ਘੜੀ ਸਾਜ਼ੀ ਵੀ ਜਾਣਦਾ ਤੇ ਤਲੀਮ ਵੀ ਇਸ ਦੀ ਬੀਏ ਤੱਕ ਹੈ। ਹੁਣ ਤੂੰ ਹੀ ਇਨਸਾਫ ਨਾਲ ਦੱਸ, ਬੀਏ ਪਾਸ ਤੇ 12ਵੀਂ ਫੇਲ, ਫਿਰ ਘੜੀ ਸਾਜ਼ੀ ਦਾ ਕੰਮ ਝੁੰਗੇ 'ਚ। ਤਨਖਾਹ ਪਤਾ ਈ ਕੀ ਫੈਸਲਾ ਹੋਇਆ ਏ? 25 ਰੁਪਏ। ਮੇਰਾ ਖਿਆਲ ਹੈ ਤੂੰ ਬੁਰਾ ਨਹੀਂ ਮੰਨੇਗਾ।" "ਨਾਲੇ ਬੁਰਾ ਮੰਨਣ ਵਾਲੀ ਇਸ ਵਿੱਚ ਕਿਹੜੀ ਗੱਲ ਏ? ਇਹ ਤੇ ਵਪਾਰ ਹੈ, ਬਿਜ਼ਨਸ। ਤੈਨੂੰ ਜੇ ਅੱਜ ਕਿਤੋਂ 50 ਰੁਪਏ ਦੀ ਨੌਕਰੀ ਮਿਲਦੀ ਹੋਵੇ ਤਾਂ ਮੈਂ ਖੁਦਗਰਜ਼ ਹੋਵਾਂਗਾ ਜੋ ਤੈਨੂੰ ਕਹਾਂ ਕਿ 35 ਵਿੱਚ ਮੇਰੇ ਕੋਲੋਂ ਫਸਿਆ ਰਹੋ।
ਸਰਦਾਰ ਹੋਰਾਂ ਉਸ ਦੂਸਰੇ ਨੌਜਵਾਨ ਵੱਲ ਤੱਕਦਿਆਂ ਕਿਹਾ, "ਇਹਨੂੰ ਕੰਮ ਦਾ ਚਾਰਜ ਦੇ ਦੇ ਤੇ ਨਾਲ ਆਪਣੀ ਤਨਖਾਹ ਦਾ ਹਿਸਾਬ ਵੀ ਦੇਖ ਲੈ। ਪਿਛਲੇ ਮਹੀਨੇ ਸ਼ਾਇਦ ਤੂੰ ਕੁਝ ਪੇਸ਼ਗੀ ਵੀ ਲਈ ਸੀ।" ਪੰਨਾ ਲਾਲ ਦੀਆਂ ਅੱਖਾਂ ਵਿੱਚੋਂ ਹਰਕਤ ਤੇ ਜੋਤਨਾ ਜਿਵੇਂ ਉੱਡ ਗਈ। ਉਸ ਨੂੰ ਜਾਪਿਆ ਜਿਵੇਂ ਦੁਕਾਨ ਦੀ ਛੱਤ ਉਸ ਉੱਤੇ ਆ ਡਿੱਗੀ ਹੋਵੇ। ਉਸ ਨੇ ਸਿਰ ਫੇਰ ਕੇ ਇੱਕ ਵਾਰੀ ਗੱਭਰੂ ਵੱਲ ਤੱਕਿਆ ਤੇ ਫੇਰ ਆਪਣੇ ਮਾਲਕ ਵੱਲ। ਕੁਝ ਬੋਲਣ ਲਈ ਨਾ ਗਲੇ ਵਿੱਚ ਤਰਾਵਟ ਬਾਕੀ ਸੀ, ਨਾ ਹੀ ਜ਼ੁਬਾਨ ਵਿੱਚ ਲਚਕ। ਉਹ ਇੱਕ ਵਾਰੀ ਉੱਠਣ ਲੱਗਾ, ਫਿਰ ਬੈਠ ਗਿਆ। ਸ਼ਾਇਦ ਉਸ ਦੇ ਸਿਰ ਨੂੰ ਚੱਕਰ ਆ ਰਹੇ ਸਨ। ਕੋਲ ਬੈਠਾ ਨੌਜਵਾਨ ਬੜੀ ਖੋਜ ਭਰੀ ਨਜ਼ਰ ਨਾਲ ਪੰਨਾ ਲਾਲ ਦੀ ਹਾਲਤ ਨੂੰ ਤੱਕ ਰਿਹਾ ਸੀ। ਅਖੀਰ ਮੇਜ਼ ਦੇ ਆਹਮੋ ਸਾਹਮਣੇ ਦੋ ਕੁਰਸੀਆਂ ਤੇ ਦੋਵੇਂ ਬੈਠ ਗਏ। ਪੰਨਾ ਲਾਲ ਨੂੰ ਰਜਿਸਟਰ ਦੇ ਅੱਖਰ ਫੈਲਦੇ ਫੈਲਦੇ ਵਿਖਾਈ ਦਿੰਦੇ ਸਨ ਤੇ ਕਦੀ ਇਉਂ ਮਾਲੂਮ ਹੁੰਦਾ ਜਿਵੇਂ ਇੱਕ ਸਤਰ ਚੋਂ ਦੂਜੀ ਸਤਰ ਉੱਠ ਕੇ ਵੱਡੀ ਹੁੰਦੀ ਹਵਾ ਵਿੱਚ ਘੁਲਦੀ ਜਾ ਰਹੀ ਹੈ। ਉਹ ਜਿਤਨਾ ਇਸ ਮੇਜ਼ ਅੱਗੋਂ ਉੱਠ ਜਾਣ ਲਈ ਉਤਾਵਲਾ ਹੋ ਰਿਹਾ ਸੀ, ਓਨੀ ਹੀ ਢਿੱਲ ਪੈਂਦੀ ਜਾਂਦੀ ਸੀ। ਉਸ ਨੂੰ ਡਰ ਭਾਸ ਰਿਹਾ ਸੀ, ਮਤੇ ਇੱਥੋਂ ਉੱਠਣ ਤੋਂ ਪਹਿਲਾਂ ਹੀ ਉਸ ਦੇ ਦਿਲ ਦੀ ਧੜਕਣ ਬੰਦ ਹੋ ਜਾਵੇ। ਉਹ ਘੜੀ ਮੁੜੀ ਅੱਖਾਂ ਮਲ ਕੇ ਉਹਨਾਂ ਅੱਗੇ ਆ ਰਹੀ ਧੁੰਦ ਨੂੰ ਹਟਾਉਣ ਦੀ ਕੋਸ਼ਿਸ਼ ਕਰਦਾ, ਪਰ ਅੱਖਰ ਫੇਰ ਵੀ ਉਸ ਨੂੰ ਧੁੰਦਲੇ ਹੀ ਦਿਸਦੇ ਸਨ। ਜਿੰਨੀਆਂ ਰਕਮਾਂ ਉਸ ਨੇ ਨਵੇਂ ਕਲਰਕ ਨੂੰ ਸਮਝਾਈਆਂ, ਉਹਨਾਂ ਵਿੱਚੋਂ ਬਹੁਤੀਆਂ ਗਲਤ-ਮਲਤ ਸਨ। ਉਹਨਾਂ ਨੂੰ ਦੂਜੀ ਤੀਜੀ ਵਾਰ ਉਸ ਨੂੰ ਠੀਕ ਕਰਨਾ ਪੈਂਦਾ। ਚਾਰਜ ਦੇਣ ਤੋਂ ਬਾਅਦ ਪੰਨਾ ਲਾਲ ਨੇ ਆਪਣੀ ਤਨਖਾਹ ਚੁੱਕਦੀ ਕੀਤੀ। ਸਾਰਾ ਕੱਟ ਕਟਾ ਕੇ ਉਸ ਨੂੰ 26 ਰੁਪਏ ਮਿਲੇ, ਜਿਨ੍ਹਾਂ ਨੂੰ ਬੇਦਿਲੀ ਨਾਲ ਜੇਬ ਵਿੱਚ ਸੁੱਟ ਕੇ ਉਹ ਜਿੱਧਰੋਂ ਆਇਆ ਸੀ, ਉੱਧਰ ਬਿਨਾਂ ਇੱਕ ਅੱਖਰ ਮੂੰਹੋਂ ਬੋਲਿਆਂ ਮੁੜ ਗਿਆ, ਕੇਵਲ ਇਸ਼ਾਰੇ ਨਾਲ ਮਾਲਕ ਨੂੰ ਪ੍ਰਣਾਮ ਕਰਕੇ। ਪਰ ਜਿਉਂ ਹੀ ਘਰ ਦੇ ਨੇੜੇ ਪਹੁੰਚਿਆ, ਉਸ ਦੇ ਪੈਰਾਂ ਨੂੰ ਜਿਵੇਂ ਕਿਸੇ ਚੀਜ਼ ਨੇ ਬੰਨ੍ਹ ਲਿਆ। ਉਹ ਉਹਨਾਂ ਹੀ ਕਦਮਾਂ ਤੇ ਰੁਕ ਗਿਆ। ਕਾਫੀ ਚਿਰ ਖੜ੍ਹੇ ਰਹਿਣ ਤੋਂ ਬਾਅਦ ਉਹ ਪਿਛਾਂਹ ਪਰਤਿਆ। ਉਹ ਸ਼ਹਿਰੋਂ ਬਾਹਰ ਸੜਕੋ ਸੜਕ ਤੁਰਿਆ ਜਾ ਰਿਹਾ ਸੀ। ਸੋ ਦੋਸਤੋ, ਇੱਥੇ ਆ ਕੇ ਖਤਮ ਹੁੰਦਾ ਹੈ ਆਪਣਾ ਕਾਂਡ 3। ਇਸੇ ਉਮੀਦ ਦੇ ਨਾਲ ਹੀ ਕਿ ਆਪਾਂ ਇਸ ਤੋਂ ਅਗਲਾ ਕਾਂਡ ਲੈ ਕੇ ਹਾਜ਼ਰ ਹੋਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰੋ ਔਰ ਜਿਹੜੇ ਦੋਸਤ ਇਸ ਚੈਨਲ ਤੇ ਨਵੇਂ ਆ, ਉਹ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਤਾਂ ਜੋ ਭਵਿੱਖ ਦੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।